ਹੈਲੋ एवਰੀਵਨ, ਅੱਜ tense ਸੀਰੀਜ਼ ਦੇ ਵਿੱਚ ਅਸੀਂ ਇੱਕ ਗੱਲ ਕਰਾਂਗੇ past perfect tense ਦੀ। ਤੇ ਪਹਿਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ, ਅਸੀਂ ਗੱਲ ਕੀਤੀ ਸੀ ਕਿ tense ਦੇ ਰੂਲਸ ਕੀ ਹੁੰਦੇ ਨੇ, ਉਹਨਾਂ ਨੂੰ ਬਣਾਉਣ ਦਾ ਕੀ ਤਰੀਕਾ ਹੁੰਦਾ ਵਾ, ਤੇ ਅਸੀਂ ਪ੍ਰੈਜ਼ੈਂਟ ਦੇ ਸਾਰੇ ਹੀ tense ਕਵਰ ਕੀਤੇ ਸੀਗੇ ਅਲੱਗ-ਅਲੱਗ ਵੀਡੀਓ 'ਚ। ਨਾਲ ਹੀ ਅਸੀਂ ਪਾਸਟ ਦੇ ਵਿੱਚ ਵੀ ਇਨਡੈਫੀਨਿਟ ਤੇ ਕੰਟੀਨਿਊਸ ਜਿਹੜਾ tense ਸੀਗਾ, ਉਹਨੂੰ ਕਵਰ ਕੀਤਾ ਸੀਗਾ, ਉਹਦੇ ਪੂਰੇ ਪੂਰੇ ਆਸਪੈਕਟਸ ਆਪਾਂ ਕਵਰ ਕੀਤੇ ਸੀਗੇ। ਤੇ ਹੁਣ ਅੱਜ ਅਸੀਂ ਡਿਟੇਲ ਦੇ ਵਿੱਚ ਚਰਚਾ ਕਰਾਂਗੇ past perfect tense ਦੀ। ਤੇ ਮੇਰੀ ਰਿਕੁਐਸਟ ਹੈ ਕਿ ਵੀਡੀਓ 'ਚ ਐਂਡ ਤੱਕ ਬਣੇ ਰਹੋ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲੇ ਬੈਲ ਆਈਕਨ ਵੀ ਜਰੂਰ ਦਬਾਓ, ਤਾਂ ਕਿ ਤੁਹਾਨੂੰ ਨਵੀਆਂ ਵੀਡੀਓ ਆਪਣੇ ਆਪ ਤੁਹਾਡੇ ਕੋਲ ਪਹੁੰਚਦੀਆਂ ਰਹਿਣ। ਤੇ ਆ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਜਿਹੜੀਆਂ ਪੁਰਾਣੀਆਂ ਵੀਡੀਓ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਵਾ, ਉਹਨਾਂ ਨੂੰ ਵੀ ਨਾਲ ਜ਼ਰੂਰ ਦੇਖੋ, ਤੁਹਾਨੂੰ ਹੋਰ ਜ਼ਿਆਦਾ ਕਲੈਰਿਟੀ ਇਹਦੇ 'ਚ ਆਏਗੀ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ past perfect tense. ਤੇ ਸਭ ਤੋਂ ਪਹਿਲੇ ਆਪਾਂ ਦੇਖਣਾ ਕਿ ਜਿਹੜਾ past perfect tense ਹੈ, ਉਹਦੀ ਪਹਿਚਾਣ ਕੀ ਹੁੰਦੀ ਹੈ। ਬੇਸਿਕਲੀ past perfect tense ਦੇ ਵਿੱਚ ਦੋ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਇੱਕ ਤਾਂ ਬੀਤੇ ਸਮੇਂ ਦੀ ਆਪਾਂ ਗੱਲ ਕਰਦੇ ਹਾਂ, ਇੱਕ ਕੰਮ ਦੇ ਕੰਪਲੀਟ ਹੋਣ ਦੇ ਬਾਰੇ ਗੱਲ ਕਰਦੇ ਹਾਂ। ਇੱਕ ਤੇ ਹੋ ਗਿਆ ਪਾਸਟ, ਮਤਲਬ ਵੀ ਭੂਤਕਾਲ 'ਚ, ਬੀਤੇ ਹੋਏ ਸਮੇਂ 'ਚ। ਦੂਸਰਾ ਪਰਫੈਕਟ ਦਾ ਮਤਲਬ ਕੰਮ ਸੰਪੂਰਨ ਹੋ ਚੁੱਕਿਆ ਸੀ, ਕੰਪਲੀਟ ਹੋ ਚੁੱਕਿਆ ਸੀਗਾ। ਇਹ ਦੋ ਚੀਜ਼ਾਂ ਦੀ ਆਪਾਂ ਗੱਲ ਕਰਨੇ ਆ। ਹੁਣ ਸੈਂਟੈਂਸ ਆਪਾਂ ਕਈ ਤਰ੍ਹਾਂ ਨਾਲ ਬੋਲਦੇ ਹਾਂ, ਜਿਵੇਂ ਉਹਦੇ 'ਚ ਐਂਡ ਦੇ ਵਿੱਚ ਆਉਂਦਾ ਵਾ, ਉਹਨਾਂ ਸੈਂਟੈਂਸਾਂ 'ਚ ਚੁੱਕਿਆ ਸੀ, ਚੁੱਕੀ ਸੀ, ਚੁੱਕਿਆ ਸਾਂ, ਚੁੱਕੇ ਸਾਂ, ਚੁੱਕੇ ਸਨ, ਕੋਈ ਵੀ ਬੋਲਦਾ ਵਾ, ਲਿਆ ਸੀ, ਮਤਲਬ ਹੋ ਗਿਆ ਸੀਗਾ ਕੰਮ ਲੇਕਿਨ ਬੀਤੇ ਸਮੇਂ, ਪਾਸਟ ਦੇ ਵਿੱਚ। ਜਿਵੇਂ ਹੁਣ ਸੈਂਟੈਂਸ ਦੇਖੀਏ ਆਪਾਂ, ਉਹ ਖਾਣਾ ਖਾ ਚੁੱਕੇ ਸੀ, ਮਤਲਬ ਅਸੀਂ ਪਾਸਟ ਦੀ ਗੱਲ ਕਰ ਰਹੇ ਹਾਂ, ਬੀਤੇ ਸਮੇਂ ਦੀ ਕੋਈ ਇੱਕ ਖਾਸ ਪੁਆਇੰਟ ਦੀ ਗੱਲ ਕਰ ਰਹੇ ਹਾਂ ਕਿ ਉਸ ਵੇਲੇ ਉਹ ਖਾਣਾ ਖਾ ਚੁੱਕਿਆ ਸੀਗਾ, ਉਹਨੇ ਕੰਪਲੀਟ ਕਰ ਲਿਆ ਸੀ ਖਾਣਾ ਖਾਣ ਦਾ ਕੰਮ। ਇਹ ਵੀ ਇੱਕ ਕੰਮ ਹੈ ਨਾ, ਉਹ ਕੰਮ ਕੰਪਲੀਟ ਹੋ ਗਿਆ ਸੀ ਖਾਣਾ ਖਾਣ ਦਾ। ਅਸੀਂ ਕੱਪੜੇ ਧੋ ਚੁੱਕੇ ਸੀ, ਅਸੀਂ ਮਤਲਬ ਕੰਮ ਕੰਪਲੀਟ ਕਰ ਚੁੱਕੇ ਸੀ ਕੱਪੜੇ ਧੋਣ ਦਾ। ਹੁਣ ਇਹ ਵੇਖੋ, ਉਹ ਖਾਣਾ ਖਾ ਚੁੱਕੇ ਸੀ, ਉਹ ਖਾਣਾ ਖਾ ਚੁੱਕੇ ਸਨ, ਕੁਝ ਵੀ ਬੋਲਣ 'ਚ ਉਹਨਾਂ ਨੇ ਖਾਣਾ ਖਾ ਲਿਆ ਸੀ। ਗੱਲ ਭਾਵੇਂ ਜਿਹੜੀ ਮਰਜ਼ੀ ਹੋਏ, ਜਿਹੜਾ ਅਹਿਸਾਸ ਆਪਾਂ ਦੇਖਿਆ ਨਾ ਦੋ ਚੀਜ਼ਾਂ ਦਾ, ਇੱਕ ਬੀਤੇ ਸਮੇਂ ਦੀ ਗੱਲ ਤੇ ਦੂਜੀ ਕੰਮ ਦੇ ਖਤਮ ਹੋਣ ਦਾ ਅਹਿਸਾਸ। ਹੁਣ ਇਹ ਦੇਖੋ, ਹਰਿੰਦਰ ਨੇ ਆਪਣਾ ਕੰਮ ਖਤਮ ਕਰ ਲਿਆ ਸੀਗਾ। ਤੇ ਹੁਣ ਇੱਥੇ ਇੱਥੇ ਵੀ ਪਿਛਲੀ ਗੱਲ ਕਰ ਰਹੇ ਹਾਂ ਨਾ ਅਸੀਂ ਬੀਤੇ ਸਮੇਂ ਦੀ, ਤੇ ਉਸ ਲਈ ਉਹਨਾਂ ਨੇ ਆਪਣਾ ਕੰਮ ਖਤਮ ਕਰ ਲਿਆ ਸੀਗਾ।
ਤੇ ਖਤਮ ਹੋ ਗਿਆ ਸੀਗਾ ਕੰਮ, ਤੇ ਦੂਸਰਾ ਅਸੀਂ ਬੀਤੇ ਸਮੇਂ ਦੀ ਗੱਲ ਕਰ ਰਹੇ ਹਾਂ। ਹੁਣ ਇਹਨੂੰ ਬਣਾਉਣ ਵਾਸਤੇ ਬੜਾ ਹੀ ਸਿੰਪਲ ਜਿਹਾ ਤਰੀਕਾ ਵਾ। ਤੇ ਸਭ ਤੋਂ ਪਹਿਲੇ ਜਿਵੇਂ ਆਪਾਂ ਜਾਣਦੇ ਹਾਂ, ਸਬਜੈਕਟ ਆਣਾ ਵਾ ਕਿਸੇ ਵੀ ਸੈਂਟੈਂਸ ਦੇ ਵਿੱਚ, ਆਪਣੀ tense ਵਾਲੇ 'ਚ ਸਬਜੈਕਟ ਤੋਂ ਹੀ ਸ਼ੁਰੂਆਤ ਹੁੰਦੀ ਹੈ, ਤੇ ਸਬਜੈਕਟ ਉਹ ਹੁੰਦਾ ਜਿਹੜਾ ਕੰਮ ਕਰਨ ਵਾਲਾ। ਉਸ ਤੋਂ ਬਾਅਦ ਆਣਾ ਹੈਡ, ਫਿਰ ਆਣਾ ਵਰਬ ਦੀ ਥਰਡ ਫਾਰਮ, ਫਿਰ ਆਣਾ ਉਹਦੇ ਨਾਲ ਆਬਜੈਕਟ, ਮਤਲਬ ਜਿਹੜੇ ਕੰਮ ਨੂੰ ਕੀਤਾ ਗਿਆ। ਹੁਣ ਇਹ ਸੈਂਟੈਂਸ ਨੂੰ ਆਪਾਂ ਬਣਾਉਂਦੇ ਆ, ਉਹ ਖਾਣਾ ਖਾ ਚੁੱਕੇ ਸੀ, ਤੇ ਉਹ ਮਤਲਬ ਦੇ ਸਬਜੈਕਟ ਹੋ ਗਿਆ, ਹਨਾ? ਫਿਰ ਹੈਡ ਆ ਗਿਆ, ਦੇ ਹੈਡ ਖਾਣਾ ਖਾ ਚੁੱਕੇ ਸੀ। ਖਾਣਾ ਖਾਣ ਨੂੰ ਕੀ ਕਹਿੰਦੇ ਵਰਬ ਨੂੰ, ਉਹਨੂੰ ਕਿਰਿਆ ਨੂੰ ਕਹਿੰਦੇ ਈਟ। ਈਟ ਦੀ ਆਪਾਂ ਥਰਡ ਫਾਰਮ ਲਗਾਣੀ ਹੈ, ਈਟ, ਏਟ, ਈਟਨ, ਇਹ ਹੁੰਦਾ ਵਾ ਸਾਡਾ। ਦੇ ਹੈਡ ਈਟਨ। ਤੇ ਹੁਣ ਆਬਜੈਕਟ ਕੀ ਹੋਇਆ ਸਾਡਾ? ਖਾਣਾ, ਠੀਕ ਹੈ? ਜਿਹੜਾ ਖਾਣਾ ਮਤਲਬ ਭੋਜਨ, ਉਹ ਸਾਡਾ ਫੂਡ ਹੋ ਗਿਆ, ਤੇ ਦੇ ਹੈਡ ਈਟਨ ਫੂਡ। ਅਸੀਂ ਕੱਪੜੇ ਧੋ ਚੁੱਕੇ ਸੀ, ਵੀ ਹੈਡ, ਹੁਣ ਕੱਪੜੇ ਧੋਣ ਨੂੰ ਕੀ ਕਹਿੰਦੇ ਵਰਬ? ਵਾਸ਼। ਤੇ ਥਰਡ ਫਾਰਮ ਹੁੰਦੀ ਹੈ wash, washed, washed. We had washed clothes. ਕੱਪੜੇ ਆਬਜੈਕਟ ਹੋ ਗਿਆ। ਹਰਿੰਦਰ ਨੇ ਆਪਣਾ ਕੰਮ ਖਤਮ ਕਰ ਲਿਆ ਸੀ। ਹਰਿੰਦਰ ਹੈਡ, ਕੰਮ ਖਤਮ ਕਰਨ ਨੂੰ ਕੀ ਕਹਿੰਦੇ? ਫਿਨਿਸ਼। ਤੇ ਫਿਨਿਸ਼ ਦੀ ਥਰਡ ਫਾਰਮ ਹੋ ਗਈ ਫਿਨਿਸ਼ਡ। ਫਿਨਿਸ਼, ਫਿਨਿਸ਼ਡ, ਫਿਨਿਸ਼ਡ, ਇਹ ਥਰਡ ਫਾਰਮ ਆ ਗਈ। ਹਰਿੰਦਰ ਹੈਡ ਫਿਨਿਸ਼ਡ ਹਿਜ਼, ਆਪਣਾ ਕੰਮ, ਹਿਜ਼ ਵਰਕ, ਆਬਜੈਕਟ ਹੋ ਗਿਆ ਵਰਕ। ਤੇ ਇਸ ਤਰ੍ਹਾਂ ਆਪਾਂ ਜਿਹੜਾ ਵਾ past perfect tense ਦੇ ਵਿੱਚ ਸੈਂਟੈਂਸ ਨੂੰ ਬਣਾਉਂਦੇ ਆ। ਇੱਥੇ ਇੱਕ ਚੀਜ਼ ਧਿਆਨ ਰੱਖਣੀ ਹੈ, ਚਾਹੇ ਕੋਈ ਵੀ ਸਬਜੈਕਟ ਸਾਡਾ ਹੋਵੇ, ਉਹਦੇ ਨਾਲ ਹੈਡ ਹੀ ਆਉਣਾ। ਆਮ ਤੌਰ ਆਪਾਂ ਦੇਖਦੇ ਹਾਂ ਕਿ ਜਦੋਂ ਸਬਜੈਕਟ ਬਦਲ ਜਾਂਦਾ ਵਾ ਤੇ ਸਾਡਾ ਜਿਹੜਾ ਹੈਲਪਿੰਗ ਵਰਬ ਹੈ ਉਹ ਵੀ ਬਦਲ ਜਾਂਦੀ ਹੈ। ਜਿਵੇਂ ਹੈਜ਼ ਤੇ ਹੈਵ ਦੇ ਵਿੱਚ ਹੁੰਦਾ ਵਾ, is, M, R ਹੁੰਦਾ ਵਾ, ਵਾਜ਼, ਵਰ ਹੁੰਦਾ ਵਾ, ਤੇ ਲੇਕਿਨ ਹੈਡ ਜਿੱਥੇ ਆਂਦਾ ਨਾ, ਉੱਥੇ ਹੈਡ ਹੀ ਰਹਿੰਦਾ, ਚਾਹੇ ਸਿੰਗੂਲਰ ਹੋਏ, ਪਲੂਰਲ ਹੋਏ, first person, second person, third person। ਤੇ ਇਸ ਤਰ੍ਹਾਂ ਆਪਾਂ ਜਿਹੜਾ ਵਾ ਉਹਨੂੰ ਬਣਾਉਂਦੇ ਹਾਂ। ਹਰਿੰਦਰ ਨੇ ਆਪਣਾ ਕੰਮ ਖਤਮ ਕਰ ਲਿਆ ਸੀ, Harinder had finished his work. ਤੇ ਹੁਣ ਕਈ ਵਾਰੀ ਕੀ ਹੁੰਦਾ ਵਾ ਕਿ ਜਿਹੜੇ ਇਹ ਤੇ ਹੈਗੇ ਸੀ ਸਾਡੇ ਸਕਾਰਾਤਮਕ ਸੈਂਟੈਂਸ, ਜਿਹੜੇ ਅਫਰਮੇਟਿਵ ਸੈਂਟੈਂਸ, ਜਿਨ੍ਹਾਂ 'ਚ ਸਿੰਪਲ ਸੈਂਟੈਂਸ ਸੀਗੇ। ਹੁਣ ਕਈ ਵਾਰੀ ਸਾਡੇ ਸੈਂਟੈਂਸ ਹੁੰਦੇ ਨਾ ਵਾਲੇ ਹੁੰਦੇ, ਨੈਗੇਟਿਵ ਹੁੰਦੇ, ਨਕਾਰਾਤਮਕ ਹੁੰਦੇ ਨੇ। ਉਹਨਾਂ ਨੂੰ ਕਿਵੇਂ ਬਣਾਉਣਾ? ਜਿਵੇਂ ਆਪਾਂ ਉਹਨੂੰ ਪੰਜਾਬੀ 'ਚ ਦੇਖੀਏ ਤੇ ਆਪਾਂ ਜਿਵੇਂ ਕਹੀਏ, ਉਹ ਖਾਣਾ ਖਾ ਚੁੱਕੇ ਸੀ, ਇਹ ਤੇ ਹੈਗਾ ਸਾਡਾ ਸਿੰਪਲ ਅਫਰਮੇਟਿਵ। ਉਹ ਖਾਣਾ ਨਹੀਂ ਖਾ ਚੁੱਕੇ ਸੀ।
ਅਸੀਂ ਕੱਪੜੇ ਨਹੀਂ ਧੋ ਚੁੱਕੇ ਸੀ। ਹਰਿੰਦਰ ਨੇ ਆਪਣਾ ਕੰਮ ਖਤਮ ਕੰਮ ਨਹੀਂ ਖਤਮ ਕਰ ਲਿਆ ਸੀਗਾ। ਤੇ ਇਹ ਸਾਡੇ ਸਾਰੇ ਹੋ ਗਏ ਨਾ ਵਾਲੇ। ਹੁਣ ਇਹਨਾਂ ਨੂੰ ਆਪਾਂ ਕਿਵੇਂ ਬਣਾਉਣਾ, ਉਹ ਅਸੀਂ ਜ਼ਰੂਰ ਦੇਖਾਂਗੇ ਕਿ ਕਿਸ ਤਰ੍ਹਾਂ ਬਣਨਗੇ। ਤੇ ਜਿਵੇਂ ਇਹਨਾਂ ਨੂੰ ਕੀ ਕਰਨਾ ਅਸੀਂ, ਸਭ ਤੋਂ ਪਹਿਲੇ ਸਬਜੈਕਟ ਹੈ ਨਾ, ਉਸ ਤੋਂ ਬਾਅਦ ਜਿਹੜਾ ਹੈਡ ਹੈਗਾ ਇਹਦੇ ਨਾਲ ਲਗਾ ਲੈਣਾ ਨੋਟ, ਬਾਕੀ ਸਾਰਾ ਸੈਂਟੈਂਸ ਸੇਮ ਰਹਿਣਾ। ਸਬਜੈਕਟ, ਹੈਡ, ਫਿਰ ਨੋਟ, ਫਿਰ ਵਰਬ ਦੀ ਥਰਡ ਫਾਰਮ ਤੇ ਫਿਰ ਆਣਾ ਆਬਜੈਕਟ। ਜਿਵੇਂ ਉਹ ਖਾਣਾ ਨਹੀਂ ਖਾ ਚੁੱਕੇ ਸੀ, ਦੇ ਹੈਡ, ਬਸ ਹੈਡ ਦੇ ਬਾਅਦ ਨੋਟ ਲਗਾਉਣਾ ਤੇ ਸਾਡਾ ਬਣ ਗਿਆ ਨਕਾਰਾਤਮਕ ਜਾਂ ਨੈਗੇਟਿਵ ਸੈਂਟੈਂਸ ਨਾ ਵਾਲਾ। ਅਸੀਂ ਕੱਪੜੇ ਨਹੀਂ ਧੋ ਚੁੱਕੇ ਸੀ, ਵੀ ਹੈਡ ਨੋਟ, ਬਸ ਸਿੰਪਲੀ ਨੋਟ ਹੀ ਲਗਾਉਣਾ, ਨੋਟ ਵਾਸ਼ਡ ਕਲੋਥਸ। ਹਰਿੰਦਰ ਨੇ ਆਪਣਾ ਕੰਮ ਨਹੀਂ ਖਤਮ ਕਰ ਲਿਆ ਸੀ, ਰਹਿੰਦਰ Harinder had not finished his work. ਤੇ ਇਸ ਤਰ੍ਹਾਂ ਜਿਹੜਾ ਵਾ ਅਸੀਂ ਜਿਹੜੇ ਹੈਗੇ ਆ ਅਸਰਟਿਵ ਜਿਹੜੇ ਹੈਗੇ ਅਫਰਮੇਟਿਵ ਸੈਂਟੈਂਸਿਸ ਆ ਜਾਂ ਨੈਗੇਟਿਵ ਸੈਂਟੈਂਸ ਉਹ ਬਣਾਉਂਦੇ ਆ। ਤੇ ਹੁਣ ਅੱਗੇ ਅਸੀਂ ਗੱਲ ਕਰਨੇ ਆ ਇੰਟਰੋਗੇਟਿਵ ਸੈਂਟੈਂਸ ਦੀ। ਹੁਣ ਅਸੀਂ ਗੱਲ ਕਰਨੇ ਆ ਨਕਾਰਾਤਮਕ ਜਿਹੜਾ ਨਹੀਂ, ਜਿਹੜੇ ਪ੍ਰਸ਼ਨ ਵਾਲੇ ਸੈਂਟੈਂਸ ਹੁੰਦੇ ਨੇ ਜਾਂ ਇੰਟਰੋਗੇਟਿਵ ਜਿਨ੍ਹਾਂ ਨੂੰ ਅੰਗਰੇਜ਼ੀ 'ਚ ਆਪਾਂ ਕਹਿੰਦੇ ਆ, ਉਹ ਸੈਂਟੈਂਸ ਹੁੰਦੇ ਜਿਨ੍ਹਾਂ 'ਚ ਕੋਈ ਸਵਾਲ ਪੁੱਛਿਆ ਜਾਂਦਾ ਵਾ। ਜਿਵੇਂ ਇਹ ਸਿੰਪਲ ਸਾਡਾ ਸੈਂਟੈਂਸ ਸੀ, ਅਫਰਮੇਟਿਵ ਸੀਗਾ, ਸਕਾਰਾਤਮਕ ਸੀਗਾ, ਉਹ ਖਾਣਾ ਖਾ ਚੁੱਕੇ ਸੀ। ਜੇ ਅਸੀਂ ਕਹੀਏ ਕਿ ਉਹ ਖਾਣਾ ਖਾ ਚੁੱਕੇ ਸੀ ਤੇ ਇੱਕ ਪ੍ਰਸ਼ਨ ਹੋ ਗਿਆ ਨਾ। ਤੇ ਆਪਾਂ ਜਿਵੇਂ ਦੇਖੋ, ਕੀ ਉਹ ਖਾਣਾ ਖਾ ਚੁੱਕੇ ਸੀਗੇ, ਤੇ ਇੱਥੇ ਨਾਲ ਆ ਜਾਂਦਾ ਸਾਡਾ ਪ੍ਰਸ਼ਨ। ਕੀ ਅਸੀਂ ਕੱਪੜੇ ਧੋ ਚੁੱਕੇ ਸੀ, ਇੱਥੇ ਵੀ ਹੋ ਗਿਆ। ਕੀ ਹਰਿੰਦਰ ਨੇ ਆਪਣਾ ਕੰਮ ਖਤਮ ਕਰ ਲਿਆ ਸੀਗਾ? ਤੇ ਇਹਨਾਂ ਨੂੰ ਬਣਾਉਣ ਵਾਸਤੇ ਬੜਾ ਹੀ ਸਿੰਪਲ ਜਿਹਾ ਤਰੀਕਾ ਹੁੰਦਾ, ਜਿਹੜਾ ਹੁੰਦਾ ਹੈਡ, ਇਹ ਆ ਜਾਂਦਾ ਸਭ ਤੋਂ ਪਹਿਲੇ ਸਬਜੈਕਟ ਦੀ ਜਗ੍ਹਾ ਤੇ, ਸਬਜੈਕਟ ਚੱਲ ਜਾਂਦਾ ਹੈਡ ਦੀ ਜਗ੍ਹਾ ਤੇ, ਬਾਕੀ ਸਾਰਾ ਸੇਮ ਰਹਿਣਾ। ਇੱਥੇ ਹੋ ਜਾਂਦਾ ਹੈਡ, ਫਿਰ ਸਬਜੈਕਟ, ਫਿਰ ਵਰਬ ਦੀ ਥਰਡ ਫਾਰਮ ਤੇ ਫਿਰ ਆਬਜੈਕਟ। ਇਹ ਹੋ ਗਿਆ ਸਾਡਾ ਪਹਿਲਾ, ਇਹ ਹੋ ਗਿਆ ਦੂਜਾ, ਇਹ ਤੀਜਾ ਤੇ ਇਹ ਹੋ ਗਿਆ ਚੌਥਾ। ਹੁਣ ਇਹ ਦੇਖੋ, ਕੀ ਉਹ ਖਾਣਾ ਖਾ ਚੁੱਕੇ ਸੀ, ਇੱਥੇ ਆ ਜਾਏਗਾ ਹੈਡ ਦੇ ਈਟਨ ਫੂਡ, ਨਾਲ ਪ੍ਰਸ਼ਨ ਵਾਲਾ ਮਾਰਕ ਆ ਜਾਏਗਾ। ਕੀ ਅਸੀਂ ਕੱਪੜੇ ਧੋ ਚੁੱਕੇ ਸੀ, ਹੈਡ ਵੀ ਵਾਸ਼ਡ ਕਲੋਥਸ। ਕੀ ਹਰਿੰਦਰ ਨੇ ਆਪਣਾ ਕੰਮ ਖਤਮ ਕਰ ਲਿਆ ਸੀ?
Had Harinder finished his work? ਤੇ ਇਸ ਤਰ੍ਹਾਂ ਸਾਡਾ ਜਿਹੜਾ ਵਾ ਉਹ ਬਣ ਗਿਆ ਪ੍ਰਸ਼ਨ ਵਾਲਾ ਇੰਟਰੋਗੇਟਿਵ ਸੈਂਟੈਂਸ। ਹੁਣ ਕਈ ਵਾਰੀ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ 'ਚ ਪ੍ਰਸ਼ਨ ਵੀ ਪੁੱਛਿਆ ਜਾਂਦਾ ਵਾ ਤੇ ਨਾਲੇ ਉਹ ਨਾ ਦਾ ਵੀ ਪ੍ਰਯੋਗ ਹੁੰਦਾ, ਨਹੀਂ ਵੀ ਪ੍ਰਯੋਗ ਕੀਤਾ ਜਾਂਦਾ। ਜਿਵੇਂ ਕੀ ਉਹ ਖਾਣਾ ਨਹੀਂ ਖਾ ਚੁੱਕੇ ਸੀ? ਕੀ ਅਸੀਂ ਕੱਪੜੇ ਨਹੀਂ ਧੋ ਚੁੱਕੇ ਸੀ? ਕੀ ਹਰਿੰਦਰ ਨੇ ਆਪਣਾ ਕੰਮ ਖਤਮ ਨਹੀਂ ਕਰ ਲਿਆ ਸੀ? ਤੇ ਇਹਨਾਂ ਨੂੰ ਬਣਾਉਣ ਵਾਸਤੇ ਆਪਾਂ ਕੀ ਕਰਨਾ, ਇਹ ਜਿਹੜਾ ਇਹ ਹੈਗਾ ਨਾ, ਇਹਦੇ ਬਾਅਦ, ਕਿਉਂਕਿ ਪਹਿਲੇ ਆਣਾ ਸਬਜੈਕਟ ਹੈਡ, ਫਿਰ ਸਬਜੈਕਟ, ਫਿਰ ਉਸ ਤੋਂ ਬਾਅਦ ਆ ਜਾਣਾ ਨੋਟ। ਉਹਦੇ 'ਚ ਕੀ ਹੋ ਜਾਏਗਾ? ਸਭ ਤੋਂ ਪਹਿਲੇ ਹੈਡ, ਫਿਰ ਸਬਜੈਕਟ, ਫਿਰ ਨੋਟ, ਫਿਰ ਵਰਬ ਦੀ ਥਰਡ ਫਾਰਮ ਤੇ ਫਿਰ ਆ ਜਾਣਾ ਆਬਜੈਕਟ। ਮਤਲਬ ਥੋੜਾ ਜਿਹਾ ਉਹਦੇ 'ਚ ਜਿਹੜਾ ਵਾ ਸਬਜੈਕਟ ਦੇ ਬਾਅਦ ਆਪਾਂ ਨੋਟ ਲਗਾ ਦੇਣਾ। ਜਿਵੇਂ ਕੀ ਉਹ ਕੱਪੜੇ ਉਹ ਕੀ ਉਹ ਖਾਣਾ ਨਹੀਂ ਖਾ ਚੁੱਕੇ ਸੀ? Had they not, had they ਹੋ ਗਿਆ ਸਬਜੈਕਟ, ਇਹਦੇ ਬਾਅਦ ਆ ਗਿਆ not। Had they not eaten food? Had we not washed clothes? Had Harinder not finished? ਮਤਲਬ ਸਬਜੈਕਟ ਦੇ ਬਾਅਦ ਜਿਹੜਾ ਵਾ ਉਹ ਨੋਟ ਲੱਗਣ ਨਾਲ ਸਾਡਾ ਜਿਹੜਾ ਵਾ ਉਹ ਬਣ ਜਾਣਾ ਵਾ ਇੰਟਰੋਗੇਟਿਵ ਤੇ ਜਿਹੜਾ ਨਾਮ ਵਾਲਾ ਦੋਨੋਂ ਇਕੱਠੇ ਮਿਲਾ ਕੇ। ਹੁਣ ਅਜੇ ਤੱਕ ਜਿਹੜੀ ਅਸੀਂ ਪ੍ਰਸ਼ਨ ਵਾਲਿਆਂ ਦੀ ਗੱਲ ਕੀਤੀ ਜਾਂ ਇੰਟਰੋਗੇਟਿਵ ਸੈਂਟੈਂਸ ਦੀ ਗੱਲ ਕੀਤੀ ਹੈ, ਅਸੀਂ ਉਹ ਸੈਂਟੈਂਸ ਡਿਸਕਸ ਕੀਤੇ ਨੇ ਜਿਨ੍ਹਾਂ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਂਦਾ ਔਰ ਉਹਨਾਂ ਦਾ ਹਾਂ ਜਾਂ ਨਾ 'ਚ ਜਵਾਬ ਹੁੰਦਾ। ਤੇ ਜਿਵੇਂ ਕੀ ਉਹ ਖਾਣਾ ਖਾ ਚੁੱਕੇ ਸੀ, ਉਹਦਾ ਵੀ ਹਾਂ ਜਾਂ ਨਾ 'ਚ ਹੀ ਜਵਾਬ ਹੋਏਗਾ। ਅਗਰ ਖਾਣਾ ਖਾ ਲਿਆ ਹੋਏਗਾ, ਕਹਿ ਦੇਗਾ ਕੋਈ ਹਾਂ ਜੀ, ਨਹੀਂ ਤੇ ਨਹੀਂ ਕਹਿ ਦੇਗਾ। ਇਸ ਤਰ੍ਹਾਂ ਕੀ ਅਸੀਂ ਕੱਪੜੇ ਧੋ ਚੁੱਕੇ ਸੀ? ਕੀ ਹਰਿੰਦਰ ਨੇ ਆਪਣਾ ਕੰਮ ਖਤਮ ਕਰ ਲਿਆ ਸੀਗਾ? ਤੇ ਹੁਣ ਕਈ ਵਾਰੀ ਇਹੋ ਜਿਹੇ ਵੀ ਹੁੰਦੇ ਆ ਜਿਨ੍ਹਾਂ ਦਾ ਹਾਂ ਜਾਂ ਨਾ 'ਚ ਜਵਾਬ ਨਹੀਂ ਹੁੰਦਾ, ਜਿਵੇਂ ਉਹ ਕਿੱਥੇ ਸੀ, ਕਿਉਂ ਸੀ, ਇਹੋ ਜਿਹਿਆਂ ਦਾ ਫਿਰ ਉਹਨੂੰ ਸਪੈਸੀਫਿਕਲੀ ਦੱਸਣਾ ਪਏਗਾ ਕਿ ਕੀ ਕਾਰਨ ਸੀਗਾ। ਹੁਣ ਜਿਵੇਂ ਇਹ ਦੇਖੋ, ਇਹ ਜਿਹੜੇ ਸ਼ੁਰੂ ਹੁੰਦੇ ਨੇ ਪ੍ਰਸ਼ਨ ਤੋਂ ਡਬਲਿਊ ਐਚ ਵਾਲੇ ਵਰਡ ਦੇ ਨਾਲ, ਜਿਵੇਂ ਵਾਈ, ਵੇਅਰ। ਵਾਈ ਦਾ ਮਤਲਬ ਕਿਉਂ, ਵੇਅਰ ਦਾ ਮਤਲਬ ਕਿੱਥੇ, ਵਟ ਕੀ, ਵੈਨ ਕਦੋਂ, ਹਾਊ ਕਿਵੇਂ, ਤੇ ਇਹ ਜ਼ਿਆਦਾਤਰ ਜਿਹੜੇ ਡਬਲਯੂ ਐਚ ਨਾਲ ਸ਼ੁਰੂ ਹੋਏ, ਇਹਦੇ 'ਚ ਹਾਊ ਵੀ ਆ ਜਾਂਦਾ, ਜਿਵੇਂ ਵੀ ਕਿਵੇਂ। ਹੁਣ ਇਹ ਦੇਖੋ, ਇਹਨਾਂ 'ਚ ਜਿਵੇਂ ਪਹਿਲਾਂ ਆਪਾਂ ਦੇਖੀਏ, ਉਹ ਖਾਣਾ ਖਾ ਚੁੱਕੇ ਸੀ। ਆਪਾਂ ਪਹਿਲਾ ਪ੍ਰਸ਼ਨ ਪੁੱਛਿਆ ਕਿ ਉਹ ਖਾਣਾ ਖਾ ਚੁੱਕੇ ਸੀ। ਜੇ ਅਸੀਂ ਇਹ ਕਹੀਏ ਉਹ ਖਾਣਾ ਕਦੋਂ ਖਾ ਚੁੱਕੇ ਸੀ, ਇਹ ਮਿਟ ਜਾਏਗਾ। ਇਸ ਤਰ੍ਹਾਂ ਹੀ ਸਵਾਲ ਪੁੱਛਣੇ ਆ ਨਾ ਆਪਾਂ, ਉਹ ਖਾਣਾ ਕਦੋਂ ਖਾ ਚੁੱਕੇ ਸੀ। ਹੁਣ ਕੀ ਅਸੀਂ ਕੱਪੜੇ ਧੋ ਚੁੱਕੇ ਸੀ? ਅਸੀਂ ਕੱਪੜੇ ਕਿੱਥੇ ਧੋ ਚੁੱਕੇ ਸੀ, ਮਤਲਬ ਕਿਹੜੀ ਜਗ੍ਹਾ ਤੇ, ਮਤਲਬ ਕੋਈ ਵੀ ਇਹਦੇ 'ਚ ਵੀ ਕਿੱਥੇ ਆ ਸਕਦਾ, ਮਤਲਬ ਉਹ ਤਾਂ ਆਪਾਂ ਇੱਕ ਦੱਸਣ ਵਾਸਤੇ ਗੱਲ ਕਰ ਰਹੇ ਆ। ਹਰਿੰਦਰ ਨੇ ਆਪਣਾ ਕੰਮ ਖਤਮ ਕਰ ਲਿਆ ਸੀਗਾ ਤੇ ਹਰਿੰਦਰ ਨੇ ਆਪਣਾ ਕੰਮ ਕਦੋਂ, ਮੰਨ ਲਓ ਇਹਦੇ 'ਚ ਵੀ ਕਦੋਂ ਆ ਜਾਏ, ਜਾਂ ਮੰਨ ਲਓ ਇੱਥੇ ਆਪਾਂ ਕਹੀਏ ਕਿਸ ਤਰ੍ਹਾਂ। ਤੇ ਇਹਨਾਂ ਨੂੰ ਬਣਾਉਣ ਵਾਸਤੇ ਆਪਾਂ ਕੀ ਕਰਨਾ ਵਾ? ਹਜੇ ਤੱਕ ਅਸੀਂ ਕੀ ਕੀਤਾ ਸੀ? ਹੈਡ ਨੂੰ ਸਬਜੈਕਟ ਦੀ ਜਗ੍ਹਾ ਤੇ, ਸਬਜੈਕਟ ਨੂੰ ਹੈਡ ਦੀ ਜਗ੍ਹਾ ਤੇ ਲੈ ਕੇ ਬਣਾ ਲਿਆ ਸੀ। ਇਹ ਤੇ ਅਸੀਂ ਕਰਨਾ ਹੀ ਕਰਨਾ ਹੈ। ਇਹਨਾਂ ਸੈਂਟੈਂਸ ਦੇ ਵਿੱਚ ਅਸੀਂ ਸਭ ਤੋਂ ਪਹਿਲੇ ਲਗਾਉਣਾ ਵਾ ਜਿਹੜਾ ਇਹ why, where, what, when, how। ਹੁਣ ਜੇ ਦੇਖੋ, ਉਹ ਖਾਣਾ ਕਦੋਂ ਖਾ ਚੁੱਕੇ ਸੀ, ਤੇ ਸਭ ਤੋਂ ਪਹਿਲੇ ਆ ਜਾਏਗਾ ਕਦੋਂ ਦੀ ਕੀ ਹੁੰਦੀ ਹੈ ਅੰਗਰੇਜ਼ੀ? When। When had they eaten food? ਅਸੀਂ ਕੱਪੜੇ ਕਿੱਥੇ ਧੋ ਚੁੱਕੇ ਸੀ? Where had we washed clothes? Harinder ਨੇ ਆਪਣਾ ਕੰਮ ਕਿਸ ਤਰ੍ਹਾਂ ਖਤਮ ਕਰ ਲਿਆ ਸੀ? ਕਿਸ ਤਰ੍ਹਾਂ ਦਾ ਨੂੰ ਕਹਿੰਦੇ how। How had Harinder finished his work? ਤੇ ਮੇਨ ਸਮਝਣ ਵਾਲੀ ਗੱਲ ਕੀ ਹੈ ਕਿ ਜਿਨ੍ਹਾਂ ਪ੍ਰਸ਼ਨਾਂ ਦਾ ਹਾਂ ਜਾਂ ਨਾ ਚ ਜਵਾਬ ਨਹੀਂ ਹੁੰਦਾ, ਉਹ ਇਹ ਜਿਹੜੇ ਵਰਡਸ ਹੁੰਦੇ ਨੇ, ਇਹਨਾਂ ਨੂੰ ਸਭ ਤੋਂ ਪਹਿਲੇ ਅਸੀਂ ਲੈ ਆਣਾ। ਬਾਕੀ ਫਿਰ ਜਿਹੜਾ ਪ੍ਰਸ਼ਨ ਵਾਲਾ ਸਾਡਾ ਇੰਟਰਚੇਂਜ ਕਰਕੇ ਬੰਦਾ ਉਹ ਐਜ਼ it is ਆ ਜਾਂਦਾ। ਹੁਣ ਅਸੀਂ ਦੇਖਾਂਗੇ ਕਿ ਜਿਹੜਾ past perfect tense ਹੈ, ਉਹਦਾ ਕਿਹੜੀਆਂ ਸਪੈਸ਼ਲ ਕੰਡੀਸ਼ਨਸ ਦੇ ਵਿੱਚ ਵੀ ਅਸੀਂ ਅਲੱਗ ਤਰ੍ਹਾਂ ਦਾ ਯੂਜ਼ ਕਰਦੇ ਹਾਂ। ਇਹ ਜਿਵੇਂ ਦੇਖੋ, ਕਈ ਵਾਰੀ ਹੁੰਦਾ ਹੈ ਕਿ ਦੋ ਇੰਸੀਡੈਂਟ, ਦੋ ਘਟਨਾਵਾਂ ਹੁੰਦੀਆਂ ਨੇ, ਜਾਂ ਦੋ ਕਹਿ ਲਓ ਗੱਲਾਂ ਹੁੰਦੀਆਂ ਨੇ, ਦੋ ਕੰਮ ਹੁੰਦੇ ਨੇ। ਆਪਾਂ ਉਹਦੇ 'ਚ ਦੇਖਣਾ ਜਿਹੜਾ ਪਹਿਲੇ ਕੰਮ ਕੰਪਲੀਟ ਹੋਇਆ। ਜਿਵੇਂ ਮੇਰੇ ਸਟੇਸ਼ਨ ਪਹੁੰਚਣ ਤੋਂ ਪਹਿਲੇ ਗੱਡੀ ਜਾ ਚੁੱਕੀ ਸੀ, ਹੁਣ ਇੱਥੇ ਦੋ ਕੰਮ ਹੈ, ਇੱਕ ਤਾਂ ਮੇਰਾ ਸਟੇਸ਼ਨ ਪਹੁੰਚਣਾ ਤੇ ਦੂਸਰਾ ਗੱਡੀ ਦਾ ਜਾਣਾ। ਹੁਣ ਆਪਾਂ ਇੱਥੇ ਇਹ ਦੇਖਣਾ ਹੈ, ਹੈ ਦੋਨੋਂ ਪਾਸਟ ਪਰਫੈਕਟ ਦੇ ਨਾ, ਗੱਡੀ ਜਾ ਚੁੱਕੀ ਸੀ ਮੈਂ ਪਹੁੰਚਣ ਤੋਂ। ਅਸੀਂ ਕੀ ਕਰਨਾ ਹੈ? ਜਿਹੜਾ ਕੰਮ ਪਹਿਲੇ ਹੋਇਆ ਉਹਦੇ ਨਾਲ ਤੇ ਲਗਾਉਣਾ ਮੈਂ past perfect tense, ਜਿਹੜਾ ਬਾਅਦ ਚ ਹੋਇਆ ਉਹਦੇ ਨਾਲ ਪਾਸਟ ਇੰਡੈਫੀਨਿਟ tense ਲਾਣਾ ਜਾਂ ਪਾਸਟ ਸਿੰਪਲ ਲਗਾਉਣਾ। ਜਿਵੇਂ ਹੁਣ ਇਹਦੇ 'ਚ ਮੇਰੇ ਸਟੇਸ਼ਨ ਪਹੁੰਚਣ ਤੋਂ ਪਹਿਲੇ ਗੱਡੀ ਜਾ ਚੁੱਕੀ ਸੀ, ਗੱਡੀ ਪਹਿਲੇ ਗਈ ਨਾ, ਤੇ ਆਪਾਂ ਲਗਾਵਾਂਗੇ ਦਾ ਟ੍ਰੇਨ ਹੈਡ ਅਤੇ past perfect tense, the train had departed। ਜਾਣ ਨੂੰ ਕੀ ਕਹਿੰਦੇ ਆ? ਡਿਪਾਰਟ ਕਰਨਾ, ਤੇ second form, third form departed। The train had departed before I reached station। ਮੇਰੇ ਸਟੇਸ਼ਨ ਜਾਣ ਤੋਂ ਪਹਿਲੇ ਗੱਡੀ ਜਾ ਚੁੱਕੀ ਸੀ। ਇਹ ਲੱਗਾ ਸਾਡਾ ਇੰਡੈਫੀਨਿਟ, ਇਹ ਲੱਗਾ ਸਾਡਾ ਪਾਸਟ ਪਰਫੈਕਟ, ਕਿਉਂਕਿ ਇਹ ਕੰਮ ਪਹਿਲੇ ਕੰਪਲੀਟ ਹੋਇਆ। ਹੁਣ ਕਈ ਵਾਰ ਇਹ ਹੁੰਦਾ ਕਿ ਜਿਵੇਂ ਆਪਾਂ ਕਈ ਵਾਰੀ ਯੂਜ਼ ਕਰਨੇ ਨਾ ਵਰਡ, ਪਹਿਲੇ ਹੀ ਉਹਨੂੰ ਦੱਸਦਾ ਸੀਗਾ, ਮਤਲਬ ਉਸ ਜਿਹੜੀ ਜਗ੍ਹਾ ਜਗ੍ਹਾ ਟਾਈਮ ਤੇ ਕੰਮ ਹੋਇਆ ਉਸ ਤੋਂ ਪਹਿਲੇ ਹੀ ਦੱਸ ਦਿੱਤਾ ਸੀਗਾ। ਜਿਵੇਂ ਕੋਈ ਚੀਜ਼ ਕਰ ਦਿੱਤਾ ਜਾਂਦਾ ਨਾ, ਮੈਂ ਉਹਨੇ ਮੈਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਸੀ। He had already, ਪਹਿਲਾਂ ਹੀ, ਹੀ ਹੈਡ, ਉੱਥੇ ਵੀ ਅਸੀਂ ਜਿਹੜਾ past perfect tense ਦਾ ਪ੍ਰਯੋਗ ਕਰ ਦਿੰਦੇ ਹਾਂ। ਉਹਨੇ ਮੈਨੂੰ ਪਹਿਲੇ ਹੀ ਸੂਚਿਤ ਕਰ ਦਿੱਤਾ ਸੀ, ਕੰਪਲੀਟ ਹੋ ਗਿਆ ਕੰਮ, ਉਹਨੇ ਦੱਸ ਦਿੱਤਾ ਸੀ, he had already informed me। ਤੇ ਦੇਖਿਆ ਦੋਸਤੋ, ਅਸੀਂ past perfect tense ਨੂੰ ਹਰ ਤਰ੍ਹਾਂ ਨਾਲ ਡਿਸਕਸ ਕੀਤਾ। ਉਹਦੇ ਜਿਹੜੇ ਅ, ਸਕਾਰਾਤਮਕ ਸੈਂਟੈਂਸ ਹੈ, ਨੈਗੇਟਿਵ ਹੈ, ਨਾ ਵਾਲੇ ਹੈ ਜਾਂ ਪ੍ਰਸ਼ਨ ਵਾਲੇ ਆ, ਸਾਰੇ ਅਸੀਂ ਡਿਸਕਸ ਕੀਤੇ ਆ। ਤੇ ਮੈਂ ਪੂਰੀ ਉਮੀਦ ਰੱਖਣਾ, ਚਾਹੇ ਤੁਸੀਂ ਕਿਸੇ ਐਗਜ਼ਾਮ ਦੀ ਹੋਏ ਗੱਲ ਜਾਂ ਬੋਲਚਾਲ ਦੀ ਜਿਹੜੀ ਅੰਗਰੇਜ਼ੀ ਹੈ, ਉਹਦੇ ਵਾਸਤੇ ਵੀ ਤੁਹਾਨੂੰ ਬੜੀ ਆਸਾਨੀ ਹੋਈ ਹੋਏਗੀ। ਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ please like, subscribe, share and comment. Thank you very much.